ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਅੱਜ ਸਮੁੱਚੇ ਪੰਜਾਬ ਵਾਸੀਆਂ ਨੂੰ ਦੇਸ਼ ਦੁਨੀਆ ਵਿੱਚ ਵਸਦੇ ਨਾਨਕਲੇਵਾ ਸੰਗਤ ਨੂੰ ਮੈਂ ਗੁਣਾਂਕ ਪਾਤਸ਼ਾਹ ਦੀ ਗੁਰਪ੍ਰਭੂ ਦੀਆਂ ਝੂਟਾਂ ਕੋਟ ਵਧਾਈ ਦਿੰਦਾ ਔਰ ਇੱਕ ਗੱਲ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਰਾਸ ਵੀ ਕਰਾਂਗੇ ਸੱਚਾ ਪਾਤਸ਼ਾਹ ਆਪ ਸਭ ਦਾ ਪਵਿੱਤਰ ਸਨੇਹਾ ਗੁਰਬਾਣੀ ਸਾਡੇ ਮਨਾਂ ਦੇ ਵਿੱਚ ਵਸੇ ਸਾਡੇ ਘਰਾਂ ਦੇ ਵਿੱਚ ਵਸੇ ਔਰ ਗੁਰਬਾਣੀ ਦੇ ਪ੍ਰਕਾਸ਼ ਸਾਡੇ ਬੱਚੇ ਕੀਰਤ ਕਰ ਕੇ ਨਾਮ ਜਪ ਕੇ ਵੰਡ ਛਕ ਕੇ ਆਪਣਾ ਆਪਣਾ ਜੀਵਨ ਸਫਲਾ ਕਰਨਾ ਔਰ ਪਰਿਵਾਰ ਦਾ ਨਾਮ ਉੱਚਾ ਕਰਨਾ ਸਾਰੇ ਪਰਵਾਰਾਂ ਦਾ ਔਰ ਇਹਦੇ ਨਾਲ ਹੀ ਮੈਂ ਇੱਕ ਭਾਵੇਂ ਅੱਜ ਸਮਾਤਾ ਨਹੀਂ ਵੀ ਰਾਜਨੀਤਿਕ ਗੱਲ ਕਰਨ ਦਾ ਲੇਕਿਨ ਗੱਲ ਜਦੋਂ ਰਾਗੀਆਂ ਤੇ ਗ੍ਰੰਥੀਆਂ ਦੀ ਹੁੰਦੀ ਹੈ ਤਾਂ ਇਹ ਸਾਡੇ ਬਹੁਤ ਸਤਕਾਰਯੋਗ ਹੁੰਦੇ ਸਾਡੇ ਜਿਹੜੇ ਰਾਗੀ ਨੇ ਸਤਕਾਰਯੋਗ ਗ੍ਰੰਥੀ ਨੇ ਕਿਉਂਕਿ ਇਹ ਉਹ ਸੇਵਾ ਜਿਹਦੇ ਰਾਹੀਂ ਗੁਰਨਾਨਕ ਪਾਤਸ਼ਾਹ ਦਾ ਸਨੇਹਾ ਗੁਰਬਾਣੀ ਸਾਡੇ ਮਨਾਂ ਦੇ ਵਿੱਚ ਫਸਦੀ ਹੈ ਜਿਹਦੇ ਨਾਲ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਸ਼ਾਂਤੀ ਆਉਂਦੀ ਹੈ ਸੁੱਖ ਆਉਂਦੀ ਹੈ ਸਾਨੂੰ ਸਭ ਕੁਝ ਮਿਲਦਾ ਹੈ ਗੁਰਬਾਣੀ ਕਰਕੇ ਤੋਂ ਬਹੁਤ ਵੱਡੀ ਸੇਵਾ ਜਿਹੜੀ ਗੁਰੂ ਦੀ ਕਿਰਪਾ ਦੇ ਨਾਲ ਮਿਲਦੀ ਹੈ ਤੋਂ ਕੱਲ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਇਸ ਸੇਵਾ ਨੂੰ ਕਿਸੇ ਤਰੀਕੇ ਨਾਲ ਇੱਕ ਤੁਛ ਸੇਵਾ ਸਮਝਣ ਦੀ ਗਲਤੀ ਕੀਤੀ ਹੈ ਉਹਨਾਂ ਨੇ ਭਾਵੇਂ ਇਹ ਗੱਲ ਕਿਸੇ ਹੋਰ ਗਲਤੀ ਦੀ ਮਾਫੀ ਮੰਗਣ ਲੱਗਿਆ ਕੀਤੀ ਹੈ ਇੱਕ ਦੂਜੀ ਗਲਤੀ ਕਰਤੀ। ਤਾਂ ਮੈਂ ਚਾਹੁੰਦਾ ਕਿ ਰਾਜਾ ਜੀ ਤੁਸੀਂ ਇਸ ਗੱਲ ਦੀ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗੋ। ਔਰ ਦੂਜਾ ਤੁਸੀਂ ਇੱਕ ਸਾਈਕਲ ਦੀ ਗੱਲ ਕੀਤੀ ਸੀ ਜਿੰਨਾ ਸਮਾਂ ਦੀ ਤੁਸੀਂ ਗੱਲ ਕਰਦੇ। ਉਸ ਸਮੇਂ ਤੇ ਸਾਈਕਲ ਵੀ ਉਹਨਾਂ ਨੂੰ ਮਿਲਦਾ ਸੀ। ਇਹਨਾਂ ਤੇ ਗੁਰੂ ਦੀ ਕਿਰਪਾ ਹੁੰਦੀ ਸੀ। ਕਿਸੇ ਵਿਰਲੇ-ਵਿਰਲੇ ਕੋਲੇ ਹੁੰਦਾ ਸੀ। ਸੋ ਇਹ ਨਿੱਕੀਆਂ ਗੱਲਾਂ ਦੇ ਵਿੱਚ ਨਾ ਪੈ ਕੇ ਵੱਡੀ ਪੰਜਾਬ ਦੇ ਮੁੱਦੇ ਦੀ ਗੱਲ ਕਰੋ। ਤਾਂ ਕਿ ਪੰਜਾਬ ਦਾ ਕੁਝ ਭਲਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ